ਹੋਣਾ। ਤੇ ਇਹ ਲੇਖਾ ਅਸੀਂ ਇੱਥੇ ਬੈਠੇ ਨਹੀਂ ਦਿੰਦੇ, ਹਮੇਸ਼ਾ ਦਿੰਦੇ। ਉਹ ਬੰਦਾ ਸਹੀ ਨਹੀਂ ਸੌਂ ਸਕਦਾ, ਜਿੰਨੇ ਗਲਤ ਜ਼ਿਆਦਾ ਕੰਮ ਕਰਦਾ ਓਨਾ ਸਟ੍ਰੈਸ 'ਚ ਹੈ, ਓਨਾ ਦੁਖੀ ਹੈ। ਤੇ ਬਹੁਤ ਵਾਰ ਚਲੋ ਇਹ ਗੱਲ ਹੋਈ ਹੈ, ਫਿਰ ਕਰਦੇ ਹਾਂ ਵੀ ਜਦੋਂ ਨਾ ਆਪਾਂ ਗਲਤ ਕੰਮ ਕਰਦੇ ਹਾਂ ਕੋਈ ਵੀ, ਸਾਡਾ ਜਿਹੜਾ ਸਾਹ ਹੈ ਇਹਦੀ ਰਿਦਮ ਖਰਾਬ ਹੋ ਜਾਂਦੀ ਹੈ, ਆਊਟਪੁੱਟ ਇਨਪੁੱਟ ਬੈਲੈਂਸ ਨਹੀਂ ਰਹਿੰਦੀ। ਜਿਹੜਾ ਸਾਡਾ ਸਾਹ ਹੈ ਉਹ ਧੁੰਨੀ ਤੱਕ ਚੱਲਦਾ ਹੈ, ਚੱਲਣਾ ਚਾਹੀਦਾ। ਤੰਦਰੁਸਤ ਬੰਦੇ ਦਾ ਸਾਹ ਨੱਕ ਰਾਹੀਂ ਜਾਵੇ, ਧੁੰਨੀ ਤੱਕ ਜਾਵੇ, ਧੁੰਨੀ ਤੋਂ ਫਿਰ ਵਾਪਸ ਆਵੇ, ਲੰਮਾ ਸਾਹ ਆਵੇ। ਫਿਰ ਸਰੀਰ ਦੀਆਂ ਜਿਹੜੀਆਂ ਗੈਸਾਂ ਨੇ ਉਹ ਸਹੀ ਰਹਿੰਦੀਆਂ, ਫਿਰ ਐਸਿਡ ਜਿਹੜੇ ਨੇ ਉਹ ਸਹੀ ਰਹਿੰਦੇ ਐ, ਫਿਰ ਖਾਣਾ ਸਹੀ ਪਚਦਾ ਹੈ। ਜਦੋਂ ਸਾਡੇ ਦਿਮਾਗ ਤੇ ਸਟ੍ਰੈਸ ਪੈਂਦੀ ਹੈ, ਜਦੋਂ ਗਲਤ ਕੰਮ ਕਰਦੇ ਆ ਆਪਾਂ, ਤੂੜੀ ਵਾਲੇ 'ਚ 50 ਬੋਤਲਾਂ ਰੱਖੀਆਂ ਨੇ, ਨਜਾਇਜ਼ ਸਬੰਧ ਉਸਾਰੇ ਨੇ, ਵੱਡੀ ਨਾਲ ਹੀ ਸਾਰਾ ਕੁਝ, ਜਾਂ ਚਿੱਟਾ ਵੇਚਦੇ, ਨਸ਼ਾ ਬੰਦਾ ਵੇਚਦਾ, ਸਾਰੇ ਗਲਤ ਕੰਮ ਕਰਦਾ, ਧਿਆਨ ਨਾਲ ਸੁਣਿਓ, ਉਹ ਬੰਦਾ ਜਿਹੜਾ ਹੈ ਉਹ ਰੈਗੂਲਰ ਜਿਹੜਾ ਉਹਦਾ ਸਾਹ ਦੀ ਰਿਦਮ ਹੈ ਖਰਾਬ ਹੋ ਜਾਂਦੀ ਹੈ। ਉਹਦਾ ਜਿਹੜਾ ਸਾਹ ਹੈ ਉੱਤੋਂ ਹੀ ਮੁੜ ਆਉਂਦਾ, ਸਾਹ ਲੰਬਾ ਨਹੀਂ ਆਉਂਦਾ, ਫਿਰ ਉਹਨੂੰ ਹਿੱਲ ਜਾਂਦਾ ਹੈ ਨਾ। ਜਦੋਂ ਸਾਹ ਦੀ ਰਿਦਮ ਸਟ੍ਰੈਸ ਪੈਣ ਕਰਕੇ ਸਾਹ ਹਿੱਲਦਾ। ਫਿਰ ਸੁਣੋ, ਗਲਤ ਕੰਮ ਕਰਨ ਵਾਲੇ ਬੰਦੇ ਤੇ ਸਟ੍ਰੈਸ ਰਹਿੰਦੀ ਹੈ, ਸਟ੍ਰੈਸ ਵਿੱਚ ਰਹਿਣ ਵਾਲੇ ਬੰਦੇ ਦਾ ਸਾਹ ਹਿੱਲਦਾ ਹੈ, ਜਿਹਦਾ ਸਾਹ ਹਿੱਲਦਾ ਹੈ ਉਹਦੀ ਬਾਡੀ ਵਿੱਚ ਗੈਸਾਂ ਦੀ ਮਾਤਰਾ ਹਿੱਲ ਜਾਂਦੀ ਹੈ, ਜਿਹਦੀ ਗੈਸਾਂ ਦੀ ਮਾਤਰਾ ਹਿੱਲ ਜਾਂਦੀ ਹੈ ਉਹਦੇ ਐਸਿਡ ਹਿੱਲ ਜਾਂਦੇ ਨੇ, ਜਿਹੜੇ ਸਰੀਰ 'ਚ ਐਸਿਡ ਨੇ, ਤੇਜ਼ਾਬ ਨੇ, ਮਾਦੇ ਉਹ ਤੇਜ਼ਾਬੀ ਜਿਹੜੇ ਹੁੰਦੇ ਨੇ ਉਹ ਹਿੱਲ ਜਾਂਦੇ ਨੇ। ਐਸਿਡ ਹਿੱਲਣ ਦੇ ਨਾਲ ਇਮਿਊਨ ਸਿਸਟਮ ਖਰਾਬ ਹੋ ਜਾਂਦਾ ਹੈ, ਇਮਿਊਨ ਸਿਸਟਮ ਖਰਾਬ ਹੋ ਜਾਂਦਾ ਹੈ ਤੇ ਬਿਮਾਰੀਆਂ ਬਹੁਤੀਆਂ ਆਉਂਦੀਆਂ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਬਿਮਾਰੀਆਂ ਆਉਂਦੀਆਂ, ਪੇਟ ਖਰਾਬ ਰਹਿਣ ਲੱਗ ਜਾਂਦਾ ਹੈ, ਖਾਣਾ ਪਚਨੋਂ ਹਟ ਜਾਂਦਾ ਹੈ। ਗਲਤ ਕੰਮ ਕਰਨ ਵਾਲਾ ਬੰਦਾ ਤਨ ਮਨ ਕਰਕੇ ਹੀ ਰੋਗੀ ਨਹੀਂ ਹੁੰਦਾ, ਤਨ ਕਰਕੇ ਵੀ ਰੋਗੀ ਰਹਿਣਾ ਸ਼ੁਰੂ ਹੋ ਜਾਂਦਾ ਹੈ। ਇਹਨੂੰ ਕਹਿੰਦੇ ਨੇ ਦੁੱਖ ਭੋਗਦਾ ਗਲਤ ਕੰਮ ਕਰਕੇ ਬੰਦਾ, ਇਹ ਭੋਗਣਾ ਪੈਂਦਾ ਹੈ। ਗੁਪਤ ਚਿੱਤਰ ਬੰਦੇ ਤੋਂ ਲੇਖਾ ਲੈਂਦੇ ਐ, ਮਨ ਵੀ ਪੀੜਿਆ ਜਾਂਦਾ ਤੇ ਤਨ ਵੀ ਪੀੜਿਆ ਜਾਂਦਾ ਹੈ, ਸਰੀਰ ਵੀ ਦੁਖੀ ਹੋਊ ਭਾਈ, ਜਾਨ ਛੁੱਟਦੀ ਥੋੜੋ ਆ ਕਿਤੇ। ਜਦੋਂ ਤੁਹਾਨੂੰ ਇਹ ਗੱਲ ਸਮਝ ਆਊ ਨਾ ਪਿਆਰਿਓ, ਤੁਸੀਂ ਕਹੋਗੇ ਬੰਦੇ ਨੂੰ ਸਜ਼ਾ ਦੇਣੀ ਹੈ ਗਲਤ ਕੰਮ ਕਰਨ ਵਾਲੇ ਨੂੰ, ਲੈ ਦੱਸੋ ਸਜ਼ਾ ਕੀ ਦੇਣੀ ਹੈ? ਇਹ ਤੇ ਸਜ਼ਾ ਭੋਗ ਰਿਹਾ ਹੈ, ਇਹਨੂੰ ਸਜ਼ਾ ਕੀ ਦਵੋਗੇ? ਇਹ ਤੇ ਦੁਖੀ ਹੈ, ਇਹਦੀ ਤੇ ਨੀਂਦ ਹਰਾਮ ਹੋਈ ਪਈ ਹੈ। ਤੁਸੀਂ ਕਹਿੰਦੇ ਹੋ ਇਹਨੂੰ ਸਜ਼ਾ ਦਿਓ, ਸਜ਼ਾ ਕੀ ਦੇਣੀ ਹੈ? ਜਿਸ ਦਿਨ ਤੋਂ ਇਹਨੇ ਸ਼ੁਰੂ ਕੀਤਾ ਮਾੜੇ ਕੰਮ ਕਰਨੇ, ਸਜ਼ਾ ਭੋਗ ਰਿਹਾ।
ਰੱਬ ਦਾ ਕਾਨੂੰਨ ਹੈ ਜਿਹੜਾ, ਰੱਬ ਦਾ ਧਰਮ ਉਹਨੂੰ ਸਜ਼ਾ ਦੇ ਰਿਹਾ। ਖਸਮ ਵਿਸਾਰ ਕੀਏ ਰਸ ਭੋਗ, ਤਾਂ ਤਨ ਲੋ ਪੜੋ।
ਖਸਮ ਵਿਸਾਰ ਕੀਏ ਰਸ ਭੋਗ, ਤਾਂ ਤਨ ਉਠ ਖਲੋਏ ਰੋ। ਮਨ ਅੰਧੇ ਕੋ ਮਿਲੈ ਸਜਾਏ, ਵੈਦ ਨਾ ਭੋਲੇ ਦਾਰੂ ਲਾਏ।
ਕਹਿੰਦੇ ਇਹਦਾ ਇਲਾਜ ਫਿਰ ਵੈਦ ਨਹੀਂ ਕਰ ਸਕਦੇ। ਇਹਦਾ ਇਲਾਜ ਵੈਦ ਕੀ ਕਰਨਗੇ? ਜਿਹੜਾ ਬੰਦਾ ਆਪ ਹੀ ਕਸੂਤਾ ਫਸਿਆ ਹੈ, ਮਾੜੇ ਕੰਮ ਕਰਨ ਕਰਕੇ ਦੁਖੀ ਰਹਿੰਦਾ ਹੈ, ਉਹਨੂੰ ਵੈਦ ਕੀ ਠੀਕ ਕਰੂ ਭਾਈ? ਵੈਦਾਂ ਕੋਲੇ ਦਾ ਕੋਈ ਇਲਾਜ ਨਹੀਂ। ਇਸ ਕਰਕੇ ਡੈਫੀਨੇਸ਼ਨ ਸਹੀ ਸਮਝੋ ਧਰਮ ਦੀ। ਗੁਰਬਾਣੀ ਨੂੰ ਜਦੋਂ ਐਦਾਂ ਸਮਝਾਂਗੇ, ਫਿਰ ਇੱਕਦਮ ਦਿਮਾਗ 'ਚ ਆ ਜਾਣਾ ਵੀ ਮਨਾ ਗਲਤ ਕੰਮ ਕਰੀ ਨਾ, ਗੁਪਤ ਚਿੱਤਰ ਤੰਗ ਕਰਨਗੇ। ਹੁਣ ਸਾਡੇ ਮਨ 'ਚ ਪਤਾ ਕੀ ਹੈ? ਚੱਲ ਯਾਰ ਮਰਾਂਗੇ ਫੇਰ ਜਿਹੜੇ ਗੁਪਤ ਚਿੱਤਰ ਵੇਖੀ ਜਾਊ, ਹੁਣ ਤੇ ਨਜ਼ਾਰੇ ਲਓ। ਆਖੋ ਸਤਨਾਮ ਜੇ ਐ ਸਮਝੀਏ ਤੇ ਅੱਜ ਸਮਝ ਆਵੇ।
ਵਾਹਿਗੁਰੂ।